ਕਦੇ ਰੋ ਕੇ, ਕਦੇ ਹੱਸ ਕੇ, ਕਦੇ ਰੋ ਕੇ ਕੱਟੀ ਜਾਂਦੇ ਹਾਂ, ਕੱਟੀ ਜਾਂਦਾ ਹਾਂ, ਕੱਟੀ ਜਾਂਦਾ ਹਾਂ। ਮੈਂ ਮਿਲੀਆਂ ਸਜ਼ਾਵਾਂ ਨੂੰ, ਮੈਂ ਮਿਲੀਆਂ ਸਜ਼ਾਵਾਂ ਨੂੰ। ਕਦੇ ਹੱਸ ਕੇ, ਕਦੇ ਰੋ ਕੇ, ਕਦੇ ਖੜ੍ਹ ਜਾਂਦਾ, ਕਦੇ ਤੁਰ ਪੈਂਦਾ, ਕਦੇ ਖੜ੍ਹ ਜਾਂਦਾ, ਕਦੇ ਤੁਰ ਪੈਂਦਾ, ਕਰਕੇ ਸਲਾਮ ਟੇਢੇ ਮੇਢੇ ਰਾਹਾਂ ਨੂੰ, ਕਰਕੇ ਸਲਾਮ ਟੇਢੇ ਮੇਢੇ ਰਾਹਾਂ ਨੂੰ। ਕਸਰ ਕਿਸੇ ਨਾ ਛੱਡੀ, ਕਸਰ ਕਿਸੇ ਨਾ ਛੱਡੀ, ਸਾਨੂੰ ਉਜਾੜਨ, ਸਾੜਨ, ਮਾਰਨ ਦੀ। ਕਸਰ ਕਿਸੇ ਨਾ ਛੱਡੀ, ਸਾਨੂੰ ਉਜਾੜਨ, ਸਾੜਨ, ਮਾਰਨ ਦੀ। ਸਦਾ ਸ਼ੁਕਰ ਕਰਾਂ, ਸਦਾ ਸ਼ੁਕਰ ਕਰਾਂ, ਕਰ ਯਾਦ ਮਾਂ ਦੀਆਂ ਦੁਆਵਾਂ ਨੂੰ। ਸਦਾ ਸ਼ੁਕਰ ਕਰਾਂ, ਕਰ ਯਾਦ ਮਾਂ ਦੀਆਂ ਦੁਆਵਾਂ ਨੂੰ। ਕੀ ਦੋਸ਼ ਦੇਵਾਂ, ਕੀ ਦੋਸ਼ ਦੇਵਾਂ ਖੁਦ ਨੂੰ ਜਾਂ ਕਿਸਮਤ ਨੂੰ? ਕੀ ਦੋਸ਼ ਦੇਵਾਂ, ਕੀ ਦੋਸ਼ ਦੇਵਾਂ ਖੁਦ ਨੂੰ ਜਾਂ ਕਿਸਮਤ ਨੂੰ, ਜਾਂ ਉਸ ਦੀਆਂ ਮਾਰੂ ਅਦਾਵਾਂ ਨੂੰ। ਖੜ੍ਹਨ ਨੂੰ ਤਾਂ ਖੜ੍ਹ ਜਾਂਦਾ ਉਸ ਦੀ ਉਡੀਕ ਵਿੱਚ, ਖੜ੍ਹਨ ਨੂੰ ਤਾਂ ਖੜ੍ਹ ਜਾਂਦਾ ਉਸ ਦੀ ਉਡੀਕ ਵਿੱਚ, ਪਰ ਕੀ ਕਰਾਂ, ਥੱਕ ਗਿਆ ਮੈਂ ਤਾਂ ਭੇਜ ਭੇਜ ਕਾਵਾਂ ਨੂੰ, ਭੇਜ ਭੇਜ ਕਾਵਾਂ ਨੂੰ। ਕਿਸਮਤ ਸਾਡੀ ਕਦੇ ਬਦਲੀ ਨਾ, ਕਿਸਮਤ ਸਾਡੀ ਕਦੇ ਬਦਲੀ ਨਾ। ਕੀਤੇ ਮੋਤੀ ਦਾਨ, ਪਾਏ ਪੇੜੇ ਗਾਵਾਂ ਨੂੰ, ਪਾਏ ਪੇੜੇ ਗਾਵਾਂ ਨੂੰ, ਪਾਏ ਪੇੜੇ ਗਾਵਾਂ ਨੂੰ।